ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurnam Singh Mehsampuri। ਸੋ ਦੋਸਤੋ, ਇਸ ਵੇਲੇ ਮੈਂ ਬਲੂ ਓਕ ਪਾਰਕ Brampton ਵਿੱਚ ਹਾਂ, ਜਿੱਥੇ ਅੱਜ ਆਪਣਾ ਆਜ਼ਾਦੀ ਦਾ ਦਿਹਾੜਾ, ਜਾਣੀ ਆਪਾਂ ਜਿਹੜਾ ਪੰਦਰਾਂ ਅਗਸਤ India ਵਿੱਚ ਮਨਾਉਂਦੇ ਆ, ਉਹ ਮਨਾਇਆ ਗਿਆ, ਕਿਉਂਕਿ ਪੰਦਰਾਂ ਅਗਸਤ ਨੂੰ ਬਹੁਤ ਸਾਰੇ ਫੰਕਸ਼ਨ ਹੁੰਦੇ ਆ ਤੇ ਉਸ ਤੋਂ ਬਾਅਦ ਇਹ ਕਲੱਬਾਂ ਜਿਹੜੀਆਂ Canada ਵਾਲੀਆਂ ਹੈਗੀਆਂ, ਜਿਵੇਂ ਜਿਵੇਂ ਇਹਨਾਂ ਦਾ ਸਮਾਂ ਸੈੱਟ ਹੁੰਦਾ ਹੈ, ਆਪਣਾ ਦੇਸ਼ ਭਗਤੀ ਦਾ ਦਿਨ ਮਨਾਉਂਦੇ ਆ। ਸੋ ਅੱਜ ਦੇ ਦਿਨ ਦੇ ਵਿੱਚ ਜਿਹੜੇ ਸ਼ਹੀਦਾਂ ਨੇ ਭਾਰਤ ਦੀ ਆਜ਼ਾਦੀ ਵਾਸਤੇ ਜਾਨਾਂ ਵਾਰੀਆਂ, ਉਹਨਾਂ ਨੂੰ ਯਾਦ ਕੀਤਾ ਗਿਆ। ਅ, ਬੜੀਆਂ ਸੋਹਣੀਆਂ ਸੋਹਣੀਆਂ ਕਵਿਤਾਵਾਂ ਤੇ ਹੋਰ ਵਿਚਾਰ ਵਟਾਂਦਰੇ ਕੀਤੇ ਗਏ ਔਰ ਨਾਲ ਹੀ ਬੜਾ ਵਧੀਆ ਆਪਣੇ ਖਾਣ ਪੀਣ ਦਾ ਇੰਤਜ਼ਾਮ ਕੀਤਾ ਗਿਆ। ਔਰ ਇਹਦੇ ਨਾਲ ਹੀ ਜਿਹੜੇ ਇੱਥੋਂ ਦੇ ਸਾਡੇ ਸਰਕਾਰੀ ਨੁਮਾਇੰਦੇ ਹੈਗੇ, ਜਿਵੇਂ ਲੋਕਲ ਐਮਸੀ ਸਾਹਿਬਾਨ ਆ, ਐਮਪੀ ਸਾਹਿਬਾਨ ਆ ਜਾਂ ਐਮਪੀਪੀ ਸਾਹਿਬਾਨ ਆ, ਯਾਨੀ ਆਪਾਂ ਕਹਿ ਲਈਏ ਵੀ ਐਮਸੀ, ਐਮਐਲਏ ਜਾਂ ਐਮਪੀ ਜਿਹੜੇ ਹੈਗੇ ਆ, ਜਿਵੇਂ ਆਪਣੇ India ਵਿੱਚ ਹੁੰਦੇ, ਉਹ ਸਾਰੇ ਹਾਜ਼ਰੀ ਲਵਾ ਕੇ ਗਏ। ਸੋ ਬਹੁਤ ਵਧੀਆ ਫੰਕਸ਼ਨ ਸੀਗਾ ਔਰ ਸਾਡੀ ਜਿਹੜੀ ਪੰਜਾਬੀ ਕਮਿਊਨਿਟੀ ਉਹ ਆਪਣੇ ਦੇਸ਼ ਨੂੰ, ਦੇਸ਼ ਦੀ ਆਜ਼ਾਦੀ ਨੂੰ ਪੂਰੀ ਤਰ੍ਹਾਂ ਯਾਦ ਰੱਖਦੀ ਆ। ਸੋ ਮੈਂ ਆਪਣੇ ਕੈਮਰਾ ਪਰਸਨ ਭੋਲਾ ਸਿੰਘ ਚੌਧਰੀ ਦੇ ਨਾਲ ਸਾਰੇ ਦੋਸਤਾਂ ਦਾ ਧੰਨਵਾਦ ਕਰਦਾ। Thank you very much.
ਨੂੰ ਦੋਵੇਂ ਹੱਥ ਜੋੜ ਕੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਆਖਦੇ ਹੈਗੇ ਹਾਂ, ਤੁਸੀਂ ਹਰ ਮੌਕੇ ਦੇ ਉੱਤੇ ਸਾਨੂੰ ਸੱਦਾ ਭੇਜਦੇ ਹੈਗੇ ਹੋ। ਬਹੁਤ ਪਿਆਰ ਦੇ ਨਾਲ ਤੁਸੀਂ ਸਾਨੂੰ ਈਮੇਲ ਵੀ ਕਰਦੇ ਹੋ, ਮੈਸੇਜ ਵੀ ਕਰਦੇ ਹੋ, WhatsApp ਤੇ ਵੀ ਭੇਜਦੇ ਹੋ, ਫੋਨ ਵੀ ਆਉਂਦੇ ਹੈਗੇ ਆ ਤੁਹਾਡੇ ਵਿੱਚੋਂ, ਤੇ ਆਪਾਂ ਇੱਥੇ ਜ਼ਰੂਰ ਹਮੇਸ਼ਾ ਤੁਹਾਡੇ ਵਿੱਚ ਹਾਜ਼ਰ ਹੁੰਦੇ ਹੈਗੇ ਆ। ਇਹ ਉਹ ਤੋਂ ਪਹਿਲਾਂ ਅੱਗੇ ਮੈਂ ਸਿਟੀ ਦੀ ਗੱਲ ਕਰਾਂ, ਇੱਕ ਇੱਕ ਵਿਸ਼ੇਸ਼ ਗੱਲ ਮੈਂ ਬਸ ਕਰਨੀ ਚਾਹੁੰਦਾ ਹੈਗਾ ਆ, ਧੰਨਵਾਦ ਕਰਨਾ ਚਾਹੁੰਦਾ ਜਿਹੜੇ ਦੋਵੇਂ ਸਾਡੇ ਵੀਰ ਇੱਥੇ ਪਹੁੰਚੇ ਹੋਏ ਆ, ਜਿਹੜੇ Brampton ਨਾਰਥ ਵਾਲੀ ਰਾਈਡਿੰਗ ਐਸੋਸੀਏਸ਼ਨ ਦੇ ਤੋਂ ਗ੍ਰਾਮ ਦੇ ਨਾਲ ਜਿਹੜੇ ਕੰਮ ਕਰਦੇ ਹੈਗੇ ਆ। ਦੇਖੋ, ਤੁਹਾਡੀਆਂ ਦਿੱਤੀਆਂ ਹੋਈਆਂ ਜ਼ਿੰਮੇਵਾਰੀਆਂ ਨੇ, ਤੁਹਾਡੇ ਸਦਕਾ ਅੱਜ ਉਹ ਮੰਤਰੀ ਬਣੇ ਹੋਏ ਆ, ਤੇ ਜਦੋਂ ਮੰਤਰੀ ਬਣ ਜਾਂਦੇ ਉਹਨਾਂ ਨੂੰ ਕੰਮ ਬਹੁਤ ਜ਼ਿਆਦਾ ਪੈਂਦੇ ਹੈਗੇ ਆ, ਸਿਰਫ ਆਪਣੇ ਸ਼ਹਿਰ ਤੋਂ ਬਾਹਰ ਵੀ ਉਹਨਾਂ ਨੂੰ ਕਈ ਵਾਰੀ ਦੇਖਣੇ ਪੈਂਦੇ ਹੈਗੇ ਆ। ਸੋ ਹਰ ਇੱਕ ਮੌਕੇ ਦੇ ਉੱਤੇ ਉਹਨਾਂ ਤੋਂ ਪਹੁੰਚ ਨਹੀਂ ਹੁੰਦਾ, ਬਟ ਇਹ ਦੋ ਵੀਰ ਹਮੇਸ਼ਾ ਇੱਥੇ ਆ ਕੇ ਪਹੁੰਚਦੇ ਹੈਗੇ ਆ। ਹਮੇਸ਼ਾ ਜਿਹੜੀ ਉਹਨਾਂ ਦੀ ਲੋਕਲ ਇੱਥੇ ਦੀ ਜਿਹੜੀ ਗ੍ਰਾਸ ਰੂਟਸ ਹੈਗੀ ਆ, ਉਹਨਾਂ ਨੂੰ ਨਹੀਂ ਭੁੱਲਦੇ ਹੈਗੇ, ਇੱਧਰ ਆ ਕੇ ਹਮੇਸ਼ਾ ਤੁਹਾਡੇ ਫੰਕਸ਼ਨ ਦੇ ਵਿੱਚ ਜੁੜਦੇ ਹੈਗੇ ਆ। ਸੋ ਇਹਨਾਂ ਦਾ ਵੀ ਧੰਨਵਾਦ ਆਖਦੇ ਹੈਗੇ ਆ, ਤੁਸੀਂ ਹਮੇਸ਼ਾ ਸਾਡਾ ਸਾਥ ਦਿੰਦੇ ਹੋ। ਸਿਟੀ ਤੇ ਜਿਹੜੀ ਸਾਡੀ ਪ੍ਰੋਵਿੰਸ਼ੀਅਲ ਸਰਕਾਰ ਹੈਗੀ ਆ, ਰਲ ਮਿਲ ਕੇ ਹਰ ਇੱਕ ਪ੍ਰੋਜੈਕਟ ਦੇ ਵਿੱਚ ਆਪਾਂ ਕੰਮ ਇੱਕ ਦੂਜੇ ਦੇ ਨਾਲ ਕਰ ਰਹੇ ਹੈਗੇ ਆ। ਬਹੁਤ ਸੋਹਣੀ ਟੀਮ ਹੈਗੀ ਆ, ਪ੍ਰੋਵਿੰਸ਼ੀਅਲੀ ਵੀ, ਫੈਡਰਲੀ ਵੀ ਤੇ ਮਿਊਨਿਸਪਲ ਵੀ, ਜਿਹੜੀ ਆਪਾਂ ਇਕਜੁੱਟ ਹੋ ਕੇ ਸਾਰੇ ਕੰਮਾਂ ਨੂੰ, ਜਿਹੜੇ ਸਾਡੇ ਸ਼ਹਿਰ ਦੇ ਕੰਮ ਹੈਗੇ ਤਰੱਕੀ ਦੇ ਲਈ, ਆਪਾਂ ਉਹਨਾਂ ਦੇ ਵਿੱਚ ਬਰਾਬਰ ਦਾ ਯੋਗਦਾਨ ਪਾਉਂਦੇ ਹੈਗੇ। ਸੋ ਇਹਨਾਂ ਦਾ ਧੰਨਵਾਦ ਆਖਦੇ ਹੈਗੇ ਤੇ ਮਿਨਿਸਟਰ ਸਾਹਿਬ ਦਾ ਧੰਨਵਾਦ ਆਖਦੇ ਆ। ਜਿਹੜੀਆਂ ਦੋ ਗੱਲਾਂ ਪਹਿਲਾਂ ਦੀਆਂ ਸੀਗੀਆਂ, ਉਹ ਉਹਨਾਂ ਦੇ ਵੱਲੋਂ ਉਹਨਾਂ ਦੇ ਲਈ ਮੈਂ ਖਿਮਾ ਦਾ ਜਾਚਕ ਹੈਗਾ। ਮੈਂ ਤੁਹਾਨੂੰ ਜ਼ਰੂਰ ਕਿਹਾ ਸੀਗਾ ਕਿ ਆਪਣੇ ਇੱਥੇ ਟਰੀ ਵੀ ਲੱਗਣੇ ਤੇ ਵਾਕਵੇ ਵਾਕਵੇ ਵੀ ਫਿਕਸ ਹੋਣਾ ਆ। ਅੱਜ ਮੈਂ ਇੱਥੇ ਆ ਕੇ ਦੇਖਿਆ, ਸਵੇਰੇ ਬਰਾੜ ਸਾਹਿਬ ਨਾਲ ਵੀ ਇਹਦੇ ਬਾਰੇ ਗੱਲ ਹੋਈ ਸੀਗੀ ਕਿ ਹਜੇ ਸਾਡੇ ਗਜ਼ੀਬੋ ਦਾ ਕੰਮ ਸਟਾਰਟ ਨਹੀਂ ਹੋਇਆ ਹੈਗਾ। ਮੈਂ ਉਹਨਾਂ ਨੂੰ ਪੁੱਛ ਰਿਹਾ ਸੀਗਾ, ਮੈਂ ਕਿਹਾ ਕੰਕਰੀਟ ਦੀ ਫਾਊਂਡੇਸ਼ਨ ਤੋਂ ਪਾ ਕੇ ਹੋਣੇ ਆ, ਉਹ ਕਹਿੰਦੇ ਹਜੇ ਉਹ ਕੰਮ ਉਹਨਾਂ ਨੇ ਸਟਾਰਟ ਨਹੀਂ ਕੀਤਾ ਹੈਗਾ। ਕਈ ਹੋਰ ਪਾਰਕਾਂ ਦੇ ਵਿੱਚ, ਮੈਂ ਮਾਈਕਲ ਮਰਫੀ ਪਾਰਕ ਪਿਛਲੇ ਹਫਤੇ ਗਿਆ ਸੀਗਾ, ਉੱਥੇ ਵੀ ਕੰਮ ਡਿਲੇ ਸੀਗਾ, ਲੇਕਿਨ ਉੱਥੇ ਹੁਣ ਕੰਮ ਸ਼ੁਰੂ ਹੋ ਚੁੱਕਿਆ, ਉਹ ਗਜ਼ੀਬੋ ਤਕਰੀਬਨ ਖਤਮ ਹੋ ਚੁੱਕਿਆ। ਇੱਕ ਦੋ ਹੋਰ ਪਾਰਕਾਂ ਦੇ ਵਿੱਚ ਉੱਥੇ ਵੀ ਉਹਨਾਂ ਦੀ ਨੀਂਹ ਰੱਖੀ ਗਈ ਆ, ਤਾਂ ਕਿ ਹੁਣ ਇੱਧਰ ਨੂੰ ਆਉਂਦੇ ਹੀ ਹੋਣੇ ਆ। ਸੋ ਮੈਂ ਉਹ ਅਪਡੇਟ ਜ਼ਰੂਰ ਫਾਈਂਡ ਆਊਟ ਕਰੂੰਗਾ ਕਦੋਂ ਇੱਥੇ ਕੰਮ ਹੋ ਰਿਹਾ ਹੋਣਾ ਹੈਗਾ ਹੰਡਰਡ ਪਰਸੈਂਟ।
ਬਟ ਇਹ ਸ਼ਾਇਦ ਮਹੀਨਾ ਪਹਿਲਾਂ ਹੋਣਾ ਚਾਹੀਦਾ ਸੀਗਾ, ਹੁਣ ਥੋੜੇ ਸਮੇਂ ਬਾਅਦ ਹੋ ਰਿਹਾ ਹੈਗਾ। ਸੋ ਜਿਹੜਾ ਗਜ਼ੀਬੋ ਲੱਗਣਾ ਹੈਗਾ, ਨਾਲ ਦੇ ਨਾਲ ਜਿਹੜੇ ਦਰਖਤ ਆ, ਜਿਹੜੇ ਜਦੋਂ ਨਵੇਂ ਦਰਖਤ ਰੁੱਖ ਪਲਾਂਟ ਹੁੰਦੇ ਆ, ਉਹ ਜਾਂ ਅਪ੍ਰੈਲ ਦੇ ਮਹੀਨਿਆਂ ਦੇ ਵਿੱਚ ਹੁੰਦੇ ਆ ਜਾਂ ਅਕਤੂਬਰ ਦੇ ਲਾਗੇ ਜਾ ਕੇ ਹੁੰਦੇ ਆ, ਤਾਂ ਕਿ ਫਿਰ ਉਹ ਦਰਖਤ ਜਿਹੜੇ ਆ ਸਫਲ ਹੋ ਸਕਣ। ਕਿਉਂਕਿ ਹੁਣ ਜਦੋਂ ਜੇ ਪਿੱਛੇ ਜੇ ਜਿੰਨੀ ਗਰਮੀ ਰਹੀ ਹੈਗੀ ਆ, ਜੇ ਇਸ ਇਦਾਂ ਦੇ ਵੈਦਰ ਦੇ ਵਿੱਚ ਦਰਖਤ ਲਾਉਂਦੇ ਆ ਤੇ ਉਹ ਕਾਮਯਾਬ ਨਹੀਂ ਹੁੰਦੇ ਹੈਗੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਇੱਥੇ ਲੱਗ ਜਾਣਗੇ, ਕਿਉਂਕਿ ਇੱਥੇ ਜਿਹੜੇ ਵੀਰ ਸਾਡੇ ਇੱਥੇ ਆ ਕੇ ਕ੍ਰਿਕਟ ਖੇਡਦੇ ਹੈਗੇ ਆ, ਉਹ ਥੋੜਾ ਜਿਹਾ ਆਪਣੇ ਇੱਥੇ ਬੱਚਿਆਂ ਨੂੰ ਥੋੜੀ ਜਿਹੀ ਉਹਦੇ ਨਾਲ ਤੰਗੀ ਆਉਂਦੀ ਹੈਗੀ ਆ ਗੇਂਦ ਦਾ ਕਰਕੇ। ਸੋ ਉਹ ਵੀ ਕੰਮ ਆਪਣਾ ਜ਼ਰੂਰ ਕੀਤਾ ਜਾਊਗਾ। ਤੇ ਜਿਹੜੇ ਵਾਕਵੇ ਦੀ ਗੱਲ ਹੈਗੀ ਆ, ਜਿਹੜਾ ਫਰਨ ਫੋਰੈਸਟ ਦੇ ਹੋਇਆ, ਅੱਜ ਨਵਾਂ ਮੈਨੂੰ ਇੱਕ ਸ਼ਬਦ ਸਿੱਖਣ ਨੂੰ ਮਿਲਿਆ ਹੈਗਾ ਪਤਰੀ ਦਾ। ਸੋ ਮੈਂ ਪੁੱਛਿਆ, ਮੈਂ ਅਹ, ਸਲਿੰਦਰ ਅੰਕਲ ਜੀ ਨੇ ਮੈਨੂੰ ਦੱਸਿਆ ਉੱਥੇ ਅਹ, ਦੂਜੇ ਇਵੈਂਟ ਦੇ ਉੱਥੇ ਸੀਗੇ, ਉਹਨਾਂ ਨੇ ਸਾਰੀ ਗੱਲ ਦੱਸੀ। ਮੈਂ ਕਿਹਾ ਗੱਲ ਗੱਲ ਤਾਂ ਮੈਂ ਤੁਹਾਡੀ ਸਮਝ ਗਿਆ ਹੈਗਾ ਕਿਹੜੀ ਗੱਲ ਕਰ ਰਹੇ ਹੈਗੇ ਹੋ, ਬਟ ਮੈਂ ਕਿਹਾ ਜਿਹੜੀ ਤੁਸੀਂ ਆਹ ਗੱਲ ਕਹੀ ਇਹ ਨਹੀਂ ਸਮਝ ਲੱਗੀ ਹੈਗੀ। ਸੋ ਅੱਜ ਨਵੀਂ ਗੱਲ ਸਿੱਖਣ ਨੂੰ ਮਿਲੀ, ਇਹ ਤੁਹਾਡੀ ਦੇਣ ਹੈਗੀ ਆ। ਦੇਖੋ, ਉਹਦਾ ਗੱਲ ਤਾਂ ਮੈਂ ਮਜ਼ਾਕ ਦੇ ਵਿੱਚ ਕਰ ਰਿਹਾ ਹੈਗਾ, ਬਟ ਜਿਹੜੇ ਸਾਨੂੰ ਸਾਡੇ ਸੰਸਕਾਰ ਮਿਲਦੇ ਆ, ਜਿਹੜੀ ਸਾਡੀ ਸਾਨੂੰ ਬੋਲੀ, ਸਾਡੀ ਭਾਸ਼ਾ ਮਿਲਦੀ ਹੈਗੀ ਆ, ਜਿਹੜਾ ਸਾਨੂੰ ਪੂਰਾ ਹੱਕ ਹੈਗਾ ਇੱਥੇ Canada ਦੇ ਵਿੱਚ, ਆਪਾਂ ਦੇਖ ਲਓ ਪੰਜਾਬੀ ਦੇ ਵਿੱਚ ਭਾਵੇਂ ਗੱਲ ਕਰੀਏ, ਚਾਹੇ ਇੱਥੇ ਆਪਾਂ India ਦੇ ਇੰਡੀਪੈਂਡੈਂਸ ਡੇ ਮਨਾਈਏ, ਇਦਾਂ ਦੀ ਕੋਈ ਦੁਨੀਆ ਦੇ ਵਿੱਚ ਕੋਈ ਮੁਲਕ ਨਹੀਂ ਹੈਗਾ ਜਿੱਥੇ ਤੁਸੀਂ ਕੈਨੇਡੀਅਨ ਹੋਣ ਦਾ ਵੀ ਉਨਾ ਹੀ ਤੁਸੀਂ ਸੈਲੀਬ੍ਰੇਟ ਕਰ ਸਕਦੇ ਹੈਗੇ ਹੋ ਜਿੰਨਾ ਸਾਡੀ ਹੋਂਦ ਦਾ, ਸਾਡੀ ਹੈਰੀਟੇਜ, ਜਿੱਥੋਂ ਸਾਡਾ ਪਿਛੋਕੜ ਆਉਂਦਾ ਹੈਗਾ। ਸੋ ਤੁਹਾਡਾ ਹਮੇਸ਼ਾ ਇਹ ਸਾਰਿਆਂ ਨੂੰ, ਸਾਡੀ ਕਮਿਊਨਿਟੀ ਨੂੰ ਇਕੱਠੇ ਜੋੜਨ ਦੇ ਲਈ, ਸਾਡਾ ਇਹ ਸਾਰੇ ਸੋਹਣੇ ਇਕੱਠ ਕਰਨ ਦੇ ਲਈ ਜਿੰਨਾ ਪਿਆਰ, ਜਿੰਨਾ ਮਾਣ ਤੁਸੀਂ ਬਖਸ਼ਦੇ ਹੈਗੇ ਹੋ, ਤੁਹਾਡਾ ਹਮੇਸ਼ਾ ਆਪਾਂ ਧੰਨਵਾਦ ਕਰਦੇ ਹੈਗੇ ਹਾਂ। ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਆਪਾਂ ਇਦਾਂ ਹੀ ਕੰਮ ਕਰਦੇ ਰਵਾਂਗੇ। ਤੇ ਜਿਹੜੇ India ਦੀ ਆਜ਼ਾਦੀ ਦਾ ਅ, ਤੁਸੀਂ ਬਹੁਤ ਸੋਹਣਾ ਇਤਿਹਾਸ ਵੀ ਸੁਣਿਆ ਹੈਗਾ, ਬਹੁਤ ਸੋਹਣੀ ਅ, ਇਹਨਾਂ ਨੇ ਕਵਿਤਾ ਵੀ ਇੱਥੇ ਪੜ੍ਹੀ ਹੈਗੀ ਆ, ਤੇ ਉਹ ਗੱਲਾਂ ਮੈਂ ਦੁਹਰਾਉਣਾ ਨਹੀਂ ਚਾਹੂੰਗਾ, ਬਟ ਤੁਸੀਂ ਸਾਰੇ ਕੁਝ ਜਾਣਦੇ ਹੈਗੇ ਹੋ ਕਿੰਨਾ ਸਾਡੀ ਕਮਿਊਨਿਟੀ ਨੇ ਉਹ ਝੱਲਿਆ ਵੀ ਹੈਗਾ ਉਹ ਸਮਾਂ, ਅ, ਤੇ ਅੱਜ ਆਪਾਂ ਉਸ ਚੀਜ਼ ਨੂੰ ਸੈਲੀਬ੍ਰੇਟ ਵੀ ਕਰਦੇ ਹੈਗੇ ਆ। ਸੋ ਜਿਨ੍ਹਾਂ ਨੇ ਵੀ ਉਸ ਟਾਈਮ ਦੇ ਵਿੱਚ ਪਰਿਵਾਰਾਂ ਨੇ, ਸਾਡੇ ਭੈਣਾਂ ਨੇ, ਸਾਡੇ ਵੀਰਾਂ ਨੇ, ਜਿਨ੍ਹਾਂ ਨੇ ਵੀ ਉਸ ਟਾਈਮ ਸ਼ਹੀਦੀਆਂ ਵੀ ਦਿੱਤੀਆਂ ਤਾਂ ਕਿ ਅੱਜ ਆਪਾਂ ਆਜ਼ਾਦੀ ਦੇ ਨਾਲ ਇੱਥੇ ਵੀ ਬੈਠੇ ਆ, ਇਸ ਮੁਲਕ ਦੇ ਵਿੱਚ ਵੀ ਆਪਾਂ ਆਜ਼ਾਦ ਬੈਠੇ ਹੈਗੇ ਆ, ਤੇ ਅ, ਉਹਨਾਂ ਦਾ ਆਪਾਂ ਦੇਣਾ ਦੇ ਨਹੀਂ ਸਕਦੇ ਹੈਗੇ। ਸੋ ਉਹਨਾਂ ਦੀ ਯਾਦ ਦੇ ਵਿੱਚ ਤੁਸੀਂ ਇਹ ਮਨਾ ਰਹੇ ਹੈਗੇ ਹੋ। ਤੁਹਾਨੂੰ ਸਾਰਿਆਂ ਨੂੰ India ਦੇ ਇੰਡੀਪੈਂਡੈਂਸ ਡੇ ਦੀਆਂ ਵੀ ਬਹੁਤ ਬਹੁਤ ਵਧਾਈਆਂ ਦਿੰਦੇ ਹੈਗੇ ਆ। ਤੇ ਮੇਰੇ ਤੋਂ ਬਾਅਦ ਇੱਥੇ ਡੈਪਟੀ ਮੇਅਰ ਹਰਕੀਰਤ ਸਿੰਘ ਹੋਣੀ, ਉਹਨਾਂ ਨੇ ਵੀ ਪਹੁੰਚਣਾ ਹੈਗਾ ਆ, ਤਾਂ ਕਰਕੇ ਮੈਨੂੰ ਥੋੜੀ ਜਿਹੀ ਛੁੱਟੀ ਦਿਓ, ਕਿਉਂਕਿ ਅੱਜ ਵੀਕਐਂਡ ਦੇ ਉੱਤੇ ਤੁਹਾਨੂੰ ਪਤਾ ਕਾਫੀ ਪ੍ਰੋਗਰਾਮ ਹੁੰਦੇ ਆ। ਆ ਮੈਂ ਹੁਣ ਟਾਈ ਕੋਟ ਪਾ ਕੇ ਆਇਆ ਹੈਗਾ, ਕਿਉਂਕਿ ਗਾਂਹ ਵੀ ਕਿੰਨੇ ਪ੍ਰੋਗਰਾਮਾਂ ਤੇ ਜਾਣਾ ਹੈਗਾ ਆ। ਸੋ ਤੁਸੀਂ ਮੈਨੂੰ ਉਹਦੇ ਲਈ ਛੁੱਟੀ ਦਿਓ, ਬਟ ਆਉਂਦੇ ਸਮੇਂ ਦੇ ਵਿੱਚ ਮੈਂ ਜ਼ਰੂਰ ਅ, ਧਾਲੀਵਾਲ ਸਾਹਿਬ ਤੁਹਾਨੂੰ ਵੀ ਤੇ ਬਰਾੜ ਸਾਹਿਬ ਤੁਹਾਨੂੰ ਵੀ ਅ, ਇਹ ਜਿਹੜੇ ਆਪਣੇ ਕੰਮ ਹਜੇ ਰਹਿੰਦੇ ਹੈਗੇ ਆ, ਇਹਨਾਂ ਦੇ ਅਪਡੇਟ ਮੈਂ ਤੁਹਾਨੂੰ ਮੰਡੇ ਜਾਂ ਟਿਊਜ਼ਡੇ ਤੱਕ, ਸੋਮਵਾਰ ਜਾਂ ਮੰਗਲਵਾਰ ਤੱਕ ਮੈਂ ਤੁਹਾਨੂੰ ਜ਼ਰੂਰ ਦੱਸ ਦੇਣੇ ਹੈਗੇ ਆ, ਤੇ ਕੰਮ ਜਲਦੀ ਸਟਾਰਟ ਹੋਣਗੇ। ਇੰਨੀ ਬੇਨਤੀ ਮੇਰੇ ਵੱਲੋਂ ਪ੍ਰਵਾਨ ਕਰਿਓ। ਜੇ ਕੁਝ ਮੈਂ ਵੱਧ ਘੱਟ ਕਿਹਾ ਗਿਆ ਹੋਵੇ, ਮੈਨੂੰ ਜ਼ਰੂਰ ਮਾਫ ਕਰਿਓ ਆਪਣਾ ਬੱਚਾ ਸਮਝ ਕੇ। ਇੱਕ ਵਾਰ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੇ ਸਿੰਘਾਂ ਵਾਲਾ ਜੈਕਾਰਾ ਨਹੀਂ ਆਇਆ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਵਧਾਈਆਂ। ਆਪਾਂ।
ਸਾਡੇ ਦੇਸ਼ ਦੀ ਆਜ਼ਾਦੀ ਦਾ ਆਜ਼ਾਦੀ ਦਿਵਸ ਮਨਾ ਰਹੇ ਹਾਂ। ਬੇਸ਼ੱਕ ਆਪਾਂ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਹਾਂ ਦੁਨੀਆ ਦੇ ਦੂਜੇ ਕੋਨੇ ਵਿੱਚ, ਪਰ ਸਾਨੂੰ ਜਿਹੜੇ ਆਪਣੇ ਦੇਸ਼ ਦੇ ਨਾਲ ਅਟੈਚਮੈਂਟ ਹੈ, ਉਹਦੀ ਖੁਸ਼ੀ ਗਮੀ ਵਿੱਚ ਹਾਜ਼ਰ ਰੱਖਦੀ ਹੈ। ਸੋ ਬੜਾ ਵਧੀਆ ਦਿਨ ਹੈ। ਸਮੇਂ ਅਨੁਸਾਰ ਆਪਣੇ ਬੀਤੇ ਨੂੰ ਯਾਦ ਰੱਖਣਾ, ਆਪਣੇ ਸ਼ਹੀਦਾਂ ਨੂੰ ਯਾਦ ਰੱਖਣਾ ਔਰ ਜੋ ਇਤਿਹਾਸ ਦੇ ਵਿੱਚ ਕਮੀਆਂ ਪੇਸ਼ੀਆਂ ਰਹਿ ਗਈਆਂ, ਉਹਨਾਂ ਨੂੰ ਯਾਦ ਕਰਨਾ ਬਹੁਤ ਚੰਗੀ ਗੱਲ ਹੈ। ਸੋ ਆਪਾਂ ਆਜ਼ਾਦੀ ਦੀ ਗੱਲ ਕਰ ਰਹੇ ਹਾਂ, ਬੇਸ਼ੱਕ ਬਹੁਤ ਖੁਸ਼ੀ ਵਾਲੀ ਗੱਲ ਹੈ ਆਜ਼ਾਦੀ ਦਿਵਸ ਮਨਾਉਣਾ, ਲੇਕਿਨ ਪੰਜਾਬੀ ਜਦੋਂ ਆਜ਼ਾਦੀ ਦਿਵਸ ਦੀ ਗੱਲ ਕਰਦੇ ਆ ਕਿ ਤਕਲੀਫ ਸਾਡੇ ਨਾਲ ਰਹਿੰਦੀ ਹੈ। ਉਹ ਜਿਹੜੇ ਦਸ ਲੱਖ ਮਨੁੱਖ ਉਸ ਆਜ਼ਾਦੀ ਦੀ ਲੜਾਈ ਦੇ ਵਿੱਚ ਮਾਰੇ ਗਏ, ਵੰਡ ਦੇ ਵਿੱਚ ਮਾਰੇ ਗਏ, ਔਰ ਜਿਵੇਂ ਸਾਡੇ ਸਾਥੀ ਪਹਿਲਾਂ ਅੰਕੜਾ ਦੱਸ ਕੇ ਗਏ ਵੀ ਪੰਤਾਲੀ ਹਜ਼ਾਰ ਬੀਬੀਆਂ ਦੀ ਜੋ ਬੇਇੱਜ਼ਤੀ ਹੋਈ, ਬੇਅਦਬੀ ਹੋਈ, ਉਹ ਸਾਡੇ ਸੀਨੇ ਦੇ ਵਿੱਚ ਬੜਾ ਵੱਡਾ ਜ਼ਖਮ ਹੈ। ਜੇ ਉਸ ਵੇਲੇ ਦੀ ਸਰਕਾਰ ਚਾਹੁੰਦੀ ਤੇ ਇਸ ਗੱਲ ਨੂੰ ਰੋਕ ਸਕਦੀ ਸੀ। ਆਪਾਂ ਵੀ ਜੈਕਾਰੇ ਛੱਡ ਛੱਡ ਵੱਡੇ ਵੱਡੇ ਖੁਸ਼ੀ ਦੇ ਨਾਲ ਆਜ਼ਾਦੀ ਦਿਵਸ ਮਨਾ ਸਕਦੇ ਸੀ, ਲੇਕਿਨ ਜਿਹੜੇ ਸਾਡੇ ਨਾਲ ਦੇ ਭਾਈ, ਸਾਡੇ ਬਜ਼ੁਰਗ ਉਸ ਵੰਡ ਦੀ ਭੇਟ ਚੜ੍ਹ ਗਏ, ਔਰ ਜਿਨ੍ਹਾਂ ਵਿੱਚੋਂ ਜਿਹੜੇ ਬਚੇ ਆ ਪਾਕਿਸਤਾਨ ਤੋਂ India ਦੇ ਵਿੱਚ ਆ ਕੇ ਜਾਂ ਦੂਜੇ ਮੁਲਕਾਂ ਵਿੱਚ ਆਏ ਆ, ਆਪਾਂ ਉਹਨਾਂ ਦੇ ਅਗਲੇ ਵੰਸ਼ਜ ਆ। ਸੋ ਫਿਰ ਵੀ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਮਨੁੱਖ ਨੂੰ ਹਰ ਹਾਲਤ ਦੇ ਵਿੱਚ ਜਿੰਦੇ ਰਹਿਣਾ ਪੈਂਦਾ। ਸੋ ਆਪਾਂ ਨੂੰ ਰਲ ਮਿਲ ਕੇ Canada ਵਿੱਚ ਬੈਠਿਆਂ ਵੀ ਆਪਣਾ ਭਾਈਚਾਰਾ ਕਾਇਮ ਰੱਖਦੇ ਹਾਂ ਆਪਾਂ। ਔਰ ਮੈਂ ਆਪਣੇ ਕਲੱਬ ਨੂੰ ਬਹੁਤ ਵੱਡੀ ਵਧਾਈ ਦਿੰਦਾ ਜਿਹੜੇ ਹਰ ਫੰਕਸ਼ਨ ਨੂੰ ਇਕੱਠੇ ਹੋ ਕੇ ਮਨਾਉਂਦੇ ਆ। ਮੈਂ ਤਿਆਰੀ ਜਦੋਂ ਹੋ ਰਹੀ ਸੀ ਇਸ ਫੰਕਸ਼ਨ ਦੀ, ਮੈਂ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਸੀ ਕਿ ਇਹਦੇ ਨਾਲ ਸਾਡੀ ਆਈਡੀ ਬਣੀ ਹੋਈ ਵੀ ਅਸੀਂ ਇਕੱਠੇ ਹੁੰਨੇ ਆ, ਆਪਣੇ ਸੁੱਖ ਦੁੱਖ ਨੂੰ ਮਨਾਉਂਦੇ ਆ, ਕਿਸੇ ਵੀ ਤਰ੍ਹਾਂ ਦੀ ਤੰਗੀ ਤਕਲੀਫ ਹੈ ਉਹਦੇ ਉੱਤੇ ਵਿਚਾਰ ਵਟਾਂਦਰਾ ਕਰਦੇ ਆ। ਸੋ ਵਿਦਵਾਨਾਂ ਨੇ ਕਿਹਾ ਵੀ ਕੋਈ ਵੀ ਜਦੋਂ ਤੁਸੀਂ ਜ਼ਿੰਦਗੀ ਅੱਛੀ ਜੀਣੀ ਹੈ ਤੇ ਵਿਚਾਰ ਵਟਾਂਦਰਾ ਜਾਰੀ ਰਹਿਣਾ ਚਾਹੀਦਾ। ਸੋ ਇਹਨਾਂ ਬੇਨਤੀਆਂ ਦੇ ਨਾਲ ਮੈਂ ਸਾਰੀਆਂ ਸੰਗਤਾਂ ਦੇ ਨਾਲ ਧੰਨਵਾਦ ਕਰਦਾ ਔਰ ਇੱਕ ਵੱਡਾ ਸਾਰਾ ਜੈਕਾਰੇ ਦੀ ਫੇਰ ਆਸ ਰੱਖਦਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਅੱਜ ਖੜਾ ਹੋਇਆ, ਤੁਸੀਂ ਤਾਂ ਸਾਨੂੰ ਜਿਤਾਤਾ ਆਲਰੇਡੀ, ਆਪਾਂ ਤਾਂ ਸੇਵਾ ਕਰਨ ਆਏ ਆ। ਮੈਨੂੰ ਪਤਾ ਗ੍ਰਾਮ ਹੁਣ ਕਈ ਵਾਰੀ ਨਹੀਂ ਆਇਆ, ਅਗਲੇ ਵਾਰੀ ਮੈਂ ਗ੍ਰਾਮ ਨੂੰ ਧੱਕੇ ਲੈ ਕੇ ਆਉਂਗਾ। ਉਹ ਹੁਣ ਤੁਹਾਡੇ ਪਿਆਰ ਨਾਲ ਉਹ ਮਿਨਿਸਟਰ ਬਣ ਗਿਆ। ਅੱਜ ਵੀ ਉਹ ਹੁਣ ਯੂਕਰੇਨ ਇੰਡੀਪੈਂਡੈਂਸ ਡੇ ਦੀ ਇਵੈਂਟ ਤੇ ਗਿਆ। ਮੈਂ ਉਹਨੂੰ ਕਿਹਾ ਯੂਕਰੇਨ ਇੰਡੀਪੈਂਡੈਂਸ ਡੇ ਤਾਂ ਹੈਗੀ ਆ, ਸਾਡੀ India ਇੰਡੀਪੈਂਡੈਂਸ ਡੇ ਤੇ ਵੀ ਆਓ। ਉਹ ਕਹਿੰਦਾ ਉੱਥੇ ਪ੍ਰੀਮੀਅਰ ਨੇ ਆਉਣਾ, ਉਹਨੂੰ ਜਾਣਾ ਪਿਆ ਸੀਗਾ। ਲਾਸਟ ਮਿੰਟ ਆਪਾਂ ਪ੍ਰੋਗਰਾਮ ਵੀ ਕੀਤਾ ਸੀਗਾ ਇਹੀ ਟਾਈਮ, ਰਾਈਟ? ਪਰ ਗ੍ਰੈਮ ਜੋ ਹਰੇਕ ਵਾਰੀ ਭੇਜਦਾ, ਉਹ ਕਹਿੰਦਾ ਖਾਲੀ ਹੱਥ ਨਹੀਂ ਭੇਜਦਾ। ਐਤਕੀ ਆਪਾਂ ਥੋੜਾ ਬਹੁਤ ਮਦਦ ਕਰਤੀ ਇਵੈਂਟ ਦੀ। ਪਿਛਲੇ ਵਾਰੀ Canada ਡੇ ਦਾ ਕੀਤਾ ਸੀਗਾ, ਉਹ ਆਪਾਂ ਤੁਸੀਂ ਆਪਾਂ ਨੂੰ ਵੋਟ ਪਾਈ, ਆਪਾਂ ਸੇਵਾ ਕਰਤੀ, ਉਹ ਇਵੈਂਟ ਸਪਾਂਸਰ ਕਰਤਾ ਸੀਗਾ। ਆਪਾਂ ਆਪਾਂ ਤੁਹਾਡੇ ਨਾਲ ਹੀ ਆ। ਮੇਰਾ ਨੰਬਰ ਮੈਨੂੰ ਲੱਗਦਾ ਆਲਮੋਸਟ ਸਾਰਿਆਂ ਕੋਲੇ ਹੈਗਾ। ਜੋ ਮੇਰਾ ਨੰਬਰ ਨਹੀਂ ਹੈਗਾ, ਤੁਸੀਂ ਲੈ ਲਓ, ਸੈਕਟਰੀ ਸਾਹਿਬ ਤੋਂ, ਪ੍ਰਧਾਨ ਸਾਹਿਬ ਤੋਂ ਲੈ ਲਓ। ਹਾਂਜੀ, ਆਪਾਂ ਤੁਸੀਂ ਸਾਨੂੰ ਜਿਤਾਇਆ, ਆਪਾਂ ਤੁਹਾਡੇ ਕੰਮ ਲਈ ਆ। ਹਾਂਜੀ, ਐਂਡ ਮੈਨੂੰ ਸੁਣਿਆ ਇੱਕ ਵਾਰੀ ਹਸਪੀਟਲ ਦਾ ਬਹੁਤ ਆਪਾਂ ਨੂੰ ਆਉਂਦੀਆਂ ਕੰਪਲੇਂਟ ਹੈ, ਇੱਕ ਵਾਰੀ ਹਸਪੀਟਲ ਦਾ ਵੀ ਕਰ ਲੈਂਦੇ ਆ ਗੱਲ, ਭਾਵੇਂ ਆਪਾਂ ਨੂੰ ਤਰਨਾ ਨਾ ਲਾਉਣਾ ਪਵੇ ਹਸਪੀਟਲ ਹਸਪੀਟਲ ਆਪਾਂ ਨੂੰ ਵੀ ਪਤਾ, ਗ੍ਰਾਮ ਨੂੰ ਵੀ ਪਤਾ ਜਿਹੜੀ ਹਸਪੀਟਲ ਦੀ ਮੈਨੇਜਮੈਂਟ ਹੈ। ਕਈ ਵਾਰੀ you know ਆਪਾਂ ਹੁਣ ਵੀ ਆਪਾਂ ਨੂੰ ਈਮੇਲ ਆਈ ਆ, ਓਨਟਾਰੀਓ ਗਵਰਨਮੈਂਟ ਨੇ ਕੱਲ ਪਰਸੋਂ ਹੀ four million dollar emergency cash ਦਿੱਤਾ ਤੇ ਆਪਾਂ ਪੂਰੀ ਕੋਸ਼ਿਸ਼ ਕਰਦੇ ਹਾਂ। You know councillor ਸਾਹਿਬ ਵੀ ਨਾਲ ਆ, ਇੱਕ ਨਵਾਂ ਹਸਪੀਟਲ ਦੀ ਕੰਸਟਰਕਸ਼ਨ ਸਟਾਰਟ ਹੋ ਗਈ, ਪਰ ਮੈਨੂੰ ਪਤਾ ਬਹੁਤ ਕੰਸਰਨ ਹੈਗੇ ਨੇ, ਸਪੈਸ਼ਲੀ Brampton ਸਿਵਿਕ ਲਈ ਤੁਹਾਨੂੰ ਬਹੁਤ ਪ੍ਰੋਬਲਮ ਨੇ। ਅੱਜ ਵੀ ਸਾਡੇ ਨਾਲ ਖੜੇ, ਇਹਨਾਂ ਨੂੰ ਵੀ ਪ੍ਰੋਬਲਮ ਨੇ, ਆਪਾਂ ਉਹਦੇ ਲਈ ਕੰਮ ਕਰਾਂਗੇ। ਕਿਉਂਕਿ ਮੈਨੂੰ ਪਤਾ ਦੋ ਇਲੈਕਸ਼ਨ ਹੋ ਗਈਆਂ, ਆਪਾਂ ਹਸਪੀਟਲ ਹਸਪੀਟਲ ਦਾ ਹੀ ਮੁੱਦਾ ਹੁੰਦਾ ਵਾ, ਗਾਂਹ ਵੀ ਇਲੈਕਸ਼ਨ ਦਾ ਵੀ।
ਕਿਤੇ ਸਤਾਈ ਸਾਲ ਹੋ ਗਏ, ਪੇਪਰ ਨਹੀਂ ਬਣੇ
ਕਿਹੜੇ ਪੇਪਰ? ਹੈਲਥ ਕਾਰਡ
ਪੀਆਰ।
ਸਿਟੀਜ਼ਨ ਦੇ ਹੁਣ ਆਪ। ਅੱਛਾ, ਉਹ ਤੁਸੀਂ ਮੇਰੇ ਨਾਲ ਸਾਈਡ ਕਰ ਲਿਓ। ਵੈਸੇ ਜਿਹੜੀ ਹਾਂਜੀ ਪੀਆਰ ਦੇ ਪੇਪਰ ਨੇ, ਉਹ ਹੈਗਾ ਫੈਡਰਲ ਕੰਮ। ਹਾਂਜੀ, ਪੀਆਰ, ਹਾਂਜੀ ਹਾਂਜੀ ਉਹ yeah, ਉਹ ਮੈਂ ਬਾਅਦ ਚ ਕਰ
ਤੁਸੀਂ ਭਾਈ ਸਾਡੇ ਆਫਿਸ ਆ ਜਿਓ, ਜਿਹੜੀ ਵੀ ਐਲੀਜੀਬਿਲਟੀ ਬਣਦੀ ਹੈ ਨਾ, ਜਿਹੜੇ ਡਾਕੂਮੈਂਟੇਸ਼ਨ ਚਾਹੀਦੀ ਹੈ, ਆਪਾਂ ਹੈਲਪ ਕਰ ਦਾਂਗੇ। ਸਾਡੇ ਕੋਲ ਇਮੀਗ੍ਰੇਸ਼ਨ ਦੇ ਕਾਫੀ ਸਾਡੇ ਨਾਲ ਸੱਜਣ ਮਿੱਤਰ ਹੈਗੇ ਆ, ਜਿਹੜੇ ਤੁਹਾਨੂੰ ਪੇਪਰ ਵਰਕ ਦੀ ਸਪੋਰਟ ਚਾਹੀਦੀ, ਆਪਾਂ ਦੇਖ ਲਾਂਗੇ, ਰਿਵਿਊ ਕਰ ਲਾਂਗੇ ਡਾਕੂਮੈਂਟ ਜੀ।
ਹਾਂਜੀ, ਖਤਮ ਹੋ ਗਿਆ। Thank you, ਤੁਸੀਂ ਪਿਆਰ ਦਿੰਦੇ ਹੋ, ਉਹ ਪਿਆਰ ਨਾਲ ਹੀ ਆਪਾਂ ਖੜੇ ਹਾਂ। ਰਾਈਟ, um ਆਪਾਂ ਇੱਕ ਸਰਟੀਫਿਕੇਟ ਪ੍ਰੈਜ਼ੈਂਟ ਕਰ ਲੈਂਦੇ ਹਾਂ ਕਲੱਬ ਦੇ ਵਾਲੇ ਸਾਰਿਆਂ ਨੂੰ। ਹਾਂਜੀ, ਕੋਈ ਨਹੀਂ। ਹਾਂਜੀ, ਮੈਂ ਤੁਹਾਡਾ ਨੰਬਰ ਰਿਕਾਰਡ ਕਰ ਲਵਾਂ ਕਿ ਹੁਣੀ ਹੁਣੀ ਆਪਾਂ ਕਰਦੇ ਹਾਂ।
ਹਾਂਜੀ, ਮੈਂ ਲੈ ਕੇ ਜਾਵਾਂਗਾ ਜੀ, ਨੰਬਰ ਲੈ ਕੇ ਜਾਣੇ ਤੁਹਾਡੇ ਕੋਲ।
ਬਾਕੀ thank ਯੂ ਸਾਰਿਆਂ ਨੂੰ ਆ।
ਦਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਸਕਰਨ ਇੱਥੋਂ ਦਾ ਪ੍ਰੈਜ਼ੀਡੈਂਟ ਹੈ Brampton ਨਾਰਥ ਦਾ ਜੀ, ਮੈਂ ਵਾਈਸ ਪ੍ਰੈਜ਼ੀਡੈਂਟ ਹਾਂ, ਨਾਲੇ ਮੈਂ ਬੋਰਡ ਆਫ ਡਾਇਰੈਕਟਰ ਹਾਂ ਕਾਲਜ ਆਫ ਕੈਰੋਪ੍ਰੈਕਟਿਕਸ ਦਾ, ਕੈਰੋਪ੍ਰੈਕਟਿਕਸ ਕਹਿ ਦਿੰਦੇ ਆਪਾਂ। ਜੇ ਕਿਸੇ ਨੂੰ ਵੀ ਕੋਈ ਚੀਜ਼ ਦੀ ਲੋੜ ਹੈ, ਤੁਸੀਂ ਸਾਨੂੰ ਕਹਿ ਸਕਦੇ ਜੇ। ਹੁਣ ਕਿਉਂਕਿ ਗ੍ਰਾਮ ਦੀਆਂ ਜ਼ਿੰਮੇਵਾਰੀਆਂ ਵੱਧ ਗਈਆਂ, ਅਬ India ਇੰਨੀ ਜਲਦੀ ਆਪਾਂ ਜਿੱਦਾਂ ਮਿਲਣਾ ਵੀ ਹੈ ਨਾ, ਅੱਜ ਜਿੱਦਾਂ ਅੱਜ ਬਿਜ਼ੀ ਹੋ ਗਏ ਆ, ਤੁਸੀਂ ਸਾਨੂੰ ਦੱਸ ਦਿਓ, ਅਸੀਂ ਤਾਂ ਤੁਹਾਡੀ ਸੇਵਾ 'ਚ ਹਾਜ਼ਰ ਆ। ਬਾਕੀ ਸਾਨੂੰ Brampton ਦੀਆਂ ਪ੍ਰੋਬਲਮ ਸਾਰੀਆਂ ਪਤਾ, ਫੇਸ ਕਰ ਰਹੇ ਆ। ਮੇਰਾ ਆਪਣਾ ਐਕਸੀਡੈਂਟ ਹੋਇਆ ਲਾਸਟ ਮੰਥ, ਮੈਨੂੰ ਪਤਾ ਮੇਰੇ ਨਾਲ ਕੀ ਬੀਤੀ ਹੈ ਨਾ, ਕਿਹੜੀ ਕਿਹੜੀ ਚੀਜ਼ਾਂ ਸਹੀ ਹੋਣੀਆਂ। ਸਾਰੇ ਆਪਾਂ ਇੱਥੋਂ ਆ, ਆਪਾਂ ਜਾਣ ਚੰਗੀ ਤਰ੍ਹਾਂ ਜਾਣਦੇ ਆ, ਪਰ ਬਾਕੀ ਤੁਹਾਡੇ ਬਿਨਾਂ ਮੋਰਚਾ ਨਹੀਂ ਲੱਗ ਸਕਦਾ। ਜਦੋਂ ਵੀ ਆਪਾਂ ਚੱਲਣਾ, ਸਾਰੇ ਸਿਟੀਜ਼ਨ ਜਿਹੜੇ ਸੀਨੀਅਰ ਸਿਟੀਜ਼ਨ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਤੁਹਾਡੀ ਸਪੋਰਟ ਦੀ ਸਾਨੂੰ ਲੋੜ ਆ। ਸਾਨੂੰ ਕਈ ਚੀਜ਼ਾਂ ਹੋ ਸਕਦੀਆਂ ਨਹੀਂ ਪਤਾ ਹੁਣ, ਆਪਾਂ ਤੁਹਾਡੇ ਕੋਲ ਪੁੱਛ ਕੇ ਚੱਲਾਂਗੇ ਜੀ। ਬਾਕੀ ਗ੍ਰਾਹਮ ਸਾਨੂੰ ਅਸੀਂ ਕਿਸਮਤ ਵਾਲੇ ਬੰਦੇ ਆ, ਲੱਕੀ ਆ, ਤੇ ਸਾਨੂੰ ਇੰਨਾ ਵਧੀਆ ਲੀਡਰ ਮਿਲਿਆ। ਉਹਨੂੰ ਕਿਸੇ ਟਾਈਮ ਉਹਨਾਂ ਨੂੰ ਫੋਨ ਕਰ ਲਈਏ, ਸਾਨੂੰ ਜਵਾਬ ਦਿੰਦੇ ਆ ਜੀ। ਜ਼ਰੂਰ ਸਰ, ਤੁਹਾਡੀ ਗੱਲ ਸੁਣ ਕੇ ਤੁਹਾਡੇ ਜਿਹੜੇ ਡਾਕੂਮੈਂਟ ਆ, ਉਹ ਤੁਸੀਂ ਆਇਓ ਸਾਡੇ ਆਫਿਸ, ਆਪਾਂ ਤੁਹਾਨੂੰ ਟਾਈਮ ਦੇਵਾਂਗੇ। ਹੋਰ ਕੋਈ ਦੱਸੋ।
ਕਾਫੀ ਗਾਰਬੇਜ ਸਿੱਟਦੇ ਆ, ਇੱਕ ਉਹਦੀ ਥੋੜੀ ਜਿਹੀ ਟ੍ਰਿਮਿੰਗ ਹੋਣ ਵਾਲੀ ਹੈ, ਥੋੜੀਆਂ ਕੱਟਣ ਵਾਲੀਆਂ ਨੇ। ਔਰ ਇੱਕ ਬੇਨਤੀ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਕਿ ਸਾਡੇ ਇੱਥੇ।